ਗੁਣਕਾਰੀ ਚੀਜ਼ ਹੈ ਇਹ ਬੂਟਾ, ਬਹੁਤ ਗੁਣਕਾਰੀ, 360 ਬਿਮਾਰੀਆਂ ਦਾ ਇਹ ਇਲਾਜ ਕਰਦਾ ਬੂਟਾ। ਜੀਰੇ ਦਾ ਤੇ ਹਿੰਗ ਦਾ ਤੇਲ ਸਾੜ ਕੇ ਆਪਾਂ ਉੱਪਰੋਂ ਦੀ ਪਾ ਦੇਣਾ ਇਹਦੇ ਤੋਂ। ਇਹਨੂੰ ਇਸ ਤਰ੍ਹਾਂ ਹੀ ਕੱਟ ਕੇ ਪੀਸ, ਜਿਹੜੀ ਮਰਜ਼ੀ ਸਬਜ਼ੀ, ਆਲੂਆਂ ਦੀ, ਛੋਲਿਆਂ ਦੀ, ਦਾਲ ਛੋਲਿਆਂ ਦੀ ਦੇ ਵਿੱਚ ਪਾ ਕੇ ਬਣਾਓ। ਇਹਨੂੰ ਸੁਹਾਂਜਣੇ ਦੀ ਫਲੀ ਵੀ ਕਹਿੰਦੇ ਆ, ਸਹਿਜਨ ਦੀ ਫਲੀ ਵੀ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਇਹ ਫਲੀਆਂ। ਇਹ ਫਲੀਆਂ ਕਾਹਦੀਆਂ ਏ? ਇਹਨੂੰ ਸੁਹਾਂਜਣੇ ਦੀ ਫਲੀ ਵੀ ਕਹਿੰਦੇ ਆ, ਸਹਿਜਨ ਦੀ ਫਲੀ ਵੀ ਕਹਿੰਦੇ ਆ ਤੇ ਮਰਿੰਗਾ ਦੀ ਫਲੀ ਵੀ ਕਹਿੰਦੇ ਤੇ ਜੰਗਲੀ ਲੱਕੜਾਂ ਵੀ ਇਹਨੂੰ ਕਹਿੰਦੇ ਨੇ। ਤੇ ਤੁਸੀਂ ਦੱਸਿਓ ਇਹਨੂੰ ਕਿਹੜੇ ਨਾਮ ਨਾਲ ਜਾਣਦੇ ਜੇ। ਤੇ ਇਹਦਾ ਅੱਜ ਆਪਾਂ ਬਣਾਵਾਂਗੇ ਅਚਾਰ। ਅਚਾਰ ਆਪਾਂ ਅੱਗੇ ਵੀ ਬਣਾਇਆ ਵਾ, ਪਿਛਲੇ ਸੀਜ਼ਨ 'ਚ ਵੀ ਆਪਾਂ ਸਹਿਜਨ ਦਾ ਅਚਾਰ ਬਣਾਇਆ ਤੇ ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਤੇ ਜਿਨ੍ਹਾਂ ਨੇ ਨਹੀਂ ਵੀਡੀਓ ਵੇਖੀ, ਤੇ ਆਪਾਂ ਐਰਕੀ ਫਿਰ ਅਚਾਰ ਬਣਾਉਣ ਲੱਗੇ ਆ। ਤੇ ਹਾਂਜੀ, ਵੀਡੀਓ ਤੁਸੀਂ ਸਕਿਪ ਕਰਕੇ ਨਾ ਦੇਖਿਓ ਤੇ ਵੀਡੀਓ ਪੂਰੀ ਦੇਖਿਓ। ਵੀਡੀਓ ਤੁਸੀਂ ਨਾ ਪੂਰੀ ਦੇਖੀ, ਤੁਹਾਡਾ ਅਚਾਰ ਖਰਾਬ ਹੋ ਸਕਦਾ ਵਾ। ਤੇ ਅਸੀਂ ਅਚਾਰ ਪਾਵਾਂਗੇ, ਤੁਸੀਂ ਜ਼ਰੂਰ ਵੀਡੀਓ ਸਾਰੀ ਵੇਖਿਓ। ਆਪਾਂ ਅਚਾਰ ਪਾਉਣਾ ਵਾ ਸਾਲ, ਜਿਹੜਾ ਸਾਲ ਚੱਲੇ। ਇੱਕ ਸਾਲ ਸਾਡਾ ਅੱਗੇ ਪਿਛਲੇ ਸੀਜ਼ਨ ਵੀ ਅਚਾਰ ਚੱਲਿਆ ਸੀ, ਹੁਣ ਖਤਮ ਹੋ ਗਿਆ ਤੇ ਹੁਣ ਆਪਾਂ ਫੇਰ ਅਚਾਰ ਪਾ ਰਹੇ ਹਾਂ। ਤੇ ਤੁਸੀਂ ਵੀਡੀਓ ਸਕਿਪ ਕਰਕੇ ਨਾ ਦੇਖਿਓ, ਪਲੀਜ਼ ਪੂਰੀ ਵੀਡੀਓ ਦੇਖਿਓ। ਤੇ ਆ ਜਾਓ, ਆਪਾਂ ਮਸਾਲੇ ਕਿਹੜੇ ਕਿਹੜੇ ਪਾਉਣੇ ਇਹਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ। ਇਹ ਸੌਂਫ ਹੈ, ਇਹ ਕਲੌਂਜੀ ਹੈ, ਇੰਨੀ ਕੁ ਪਾਵਾਂਗੇ ਆਪਾਂ ਇੱਕ ਚਮਚਾ। ਇਹ ਮੇਥੇ, ਤੇ ਇਹ ਆਪਣੀ ਹੈ ਰਾਈ ਤੇ ਕਾਲੀ ਮਿਰਚ। ਤੇ ਬਾਕੀ ਮਸਾਲੇ ਜਿਹੜੇ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦੱਸਾਂਗੇ ਵੀ ਹੋਰ ਕਿਹੜੇ ਕਿਹੜੇ ਮਸਾਲੇ ਆਪਾਂ ਪਾਉਣੇ ਆ। ਤੇ ਆਜੋ ਆਪਾਂ ਇਹਨੂੰ ਕੱਟ ਲੈਨੇ ਆ ਫਲੀਆਂ ਨੂੰ, ਕੱਟ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਹਾਂਜੀ, ਆਪਾਂ ਐਡੇ ਐਡੇ ਸਲਾਈਸ ਜਿਹੜੇ ਇਹਨਾਂ ਦੇ ਫਲੀਆਂ ਦੇ ਕੱਟ ਲਾਂਗੇ। ਇਸੇ ਤਰੀਕੇ ਨਾਲ ਆਪਾਂ ਇਹ ਸਾਰੀਆਂ ਫਲੀਆਂ ਕੱਟ ਲੈਨੇ ਆ ਤੇ ਫਿਰ ਆਪਾਂ ਮਸਾਲਾ ਗ੍ਰਾਈਂਡ ਕਰਾਂਗੇ ਆਪਾਂ, ਤੇ ਉਹ ਕਰਾਂਗੇ ਕੁੰਡੇ ਵਿੱਚ ਹੀ। ਜੇ ਤੁਸੀਂ ਇਦਾਂ ਦੇ ਸਲਾਈਸ ਕੱਟ ਕੇ ਖਾਣਾ ਪਸੰਦ ਕਰਦੇ ਤੇ ਇਦਾਂ ਕੱਟ ਲਓ, ਤੇ ਛੋਟੇ ਵੀ ਇਸ ਤਰ੍ਹਾਂ ਵੀ ਕੱਟ ਸਕਦੇ ਜੇ। ਇਦਾਂ ਜਿਹੜਾ ਮਤਲਬ ਜਿਹੜਾ ਮੋਟੇ ਸਲਾਈਸ ਲੰਬੇ ਆ, ਇਹਨਾਂ ਨੂੰ ਖਾਣਾ ਸੌਖਾ, ਕਿਉਂਕਿ ਇਹਦੇ ਵਿੱਚ ਛਿੱਲ ਜਿਹੀ ਜਿਹੜੀ ਪੱਕੀ ਹੁੰਦੀ ਆ ਤੇ ਉਹਨੂੰ ਆਪਾਂ ਫੜ ਕੇ ਖਾ ਸਕਦੇ ਆ। ਤੇ ਜਿੱਦਾਂ ਦੇ ਤੁਸੀਂ ਮਰਜ਼ੀ ਇਹਨੂੰ ਕੱਟ ਮਾਰ ਸਕਦੇ ਜੇ। ਤੇ ਇਹ ਫਲੀਆਂ ਜਿਹੜੀਆਂ ਜ਼ਿਆਦਾਤਰ ਜੰਗਲੀ ਬੂਟੇ ਕਹਿੰਦੇ ਇਹਨਾਂ ਨੂੰ, ਜੰਗਲਾਂ ਵਿੱਚ ਹੁੰਦੀਆਂ, ਜੰਗਲਾਂ ਪਹਾੜਾਂ 'ਚ। ਤੇ ਪਰ ਆਪਾਂ ਆਪਣਾ ਬੂਟਾ ਲਾਇਆ ਵਾ, 2 ਸਾਲ ਹੋਏ ਬੂਟਾ ਲਾਏ ਨੂੰ। ਪਿਛਲੇ ਸਾਲ ਇਹਦੇ ਨਾਲੋਂ ਅੱਧੀਆਂ ਲੱਗੀਆਂ ਸੀ ਤੇ ਐਰਕੀ ਡਬਲ ਲੱਗੀਆਂ। ਆਪਾਂ ਸਾਰੀਆਂ ਤੋੜ ਕੇ ਲੈ ਆਂਦੀਆਂ ਵਾ, ਆਪਾਂ ਆਪ ਦਾ ਬੂਟਾ ਪਾਲਿਆ ਹੋਇਆ, ਉਹ ਤੋਂ ਤੋੜ ਕੇ ਲੈ ਕੇ ਆਂਦੀਆਂ।
ਤੇ ਇਹਦਾ ਅਚਾਰ ਵੀ ਪਾ ਸਕਦੇ ਜੇ ਤੇ ਇਹਦੀ ਸਬਜ਼ੀ ਬਣਾ ਕੇ ਵੀ, ਸਬਜ਼ੀ ਛੋਲਿਆਂ ਦੀ ਦੇ ਵਿੱਚ ਕੱਟ ਕੇ ਪਾ ਦਿਓ ਇਹ ਫਲੀਆਂ ਦੇ ਪੀਸ, ਤੇ ਉਹ ਸਬਜ਼ੀ ਬਹੁਤ ਸਵਾਦ ਬਣਦੀ ਆ। ਤੁਹਾਨੂੰ ਪਤਾ ਕਿ ਇਹ ਬਹੁਤ ਗੁਣਕਾਰੀ ਚੀਜ਼ ਹੈ। ਇਹ ਬੂਟਾ ਬਹੁਤ ਗੁਣਕਾਰੀ, 360 ਬਿਮਾਰੀਆਂ ਦਾ ਇਹ ਇਲਾਜ ਕਰਦਾ ਬੂਟਾ। ਇਹਦੇ ਫੁੱਲ, ਫਲ, ਪੱਤਿਆਂ, ਟਾਹਣੀਆਂ, ਜੜ੍ਹ ਤੋਂ ਲੈ ਕੇ ਸਾਰਾ ਹੀ ਹਰ ਹਰ ਹਿੱਸਾ ਇਹਦਾ ਬਿਮਾਰੀ ਦਾ, ਇਹ ਗੁਣਕਾਰੀ ਆ ਤੇ ਬਿਮਾਰੀਆਂ ਦਾ ਇਲਾਜ ਇਹਦੇ ਵਿੱਚ ਆ। ਤੇ ਇਹ ਬਹੁਤ ਹੀ ਗੁਣਕਾਰੀ ਬੂਟਾ ਤੇ ਫਲੀ ਦਾ ਤੇ ਬਹੁਤ ਹੀ ਫਾਇਦਾ ਵਾ, ਕਿਉਂਕਿ ਇਹਨੂੰ ਇਸ ਤਰ੍ਹਾਂ ਹੀ ਕੱਟ ਕੇ ਪੀਸ ਜਿਹੜੀ ਮਰਜ਼ੀ ਸਬਜ਼ੀ ਆਲੂਆਂ ਦੀ, ਛੋਲਿਆਂ ਦੀ, ਦਾਲ ਛੋਲਿਆਂ ਦੀ ਦੇ ਵਿੱਚ ਪਾ ਕੇ ਬਣਾਓ ਤੇ ਬਹੁਤ ਵਧੀਆ ਬਣਦੀ ਆ। ਤੇ ਆਪਾਂ ਇਹਦਾ ਅਚਾਰ ਬਣਾ ਰਹੇ ਆ ਤੇ ਸਬਜ਼ੀ ਵੀ ਬਣਾਵਾਂਗੇ। ਦੋ ਕੁ ਪੀਸ ਆਪਾਂ ਰੱਖ ਲੈਣੇ ਆ, ਇਹਦੀ ਸਬਜ਼ੀ ਬਣਾਵਾਂਗੇ। ਇਹ ਬਾਜ਼ਾਰੋਂ ਬਹੁਤ ਮੁਸ਼ਕਲ ਮਿਲਦੀਆਂ ਵਾ। ਤੁਸੀਂ ਵੀ ਬੂਟਾ ਇਹਨੂੰ ਘਰੇ ਲਾਇਆ ਕਰੋ, ਇਹਦੇ ਬਹੁਤ ਫਾਇਦੇ, ਇਹਦੇ ਪੱਤੇ ਖਾਣ ਦਾ ਬਹੁਤ ਫਾਇਦਾ ਵਾ। ਸ਼ੂਗਰ ਦੇ ਮਰੀਜ਼, ਬੀਪੀ ਦੇ ਮਰੀਜ਼ ਇਹਦੇ ਪੱਤੇ ਖਾਇਆ ਕਰੋ ਪਾਊਡਰ ਬਣਾ ਕੇ, ਤੇ ਗੋਲੀ ਲੈਣ ਦੀ ਲੋੜ ਹੀ ਨਹੀਂ ਪੈਂਦੀ। ਇਹਦੇ ਵਿੱਚ ਇੰਨੇ ਗੁਣ ਨੇ। ਹਾਂਜੀ, ਆ ਲਓ, ਆਪਾਂ ਜਿਹੜੇ ਪੀਸ ਹੈ ਇਹ ਸਾਰੇ ਫਲੀਆਂ ਦੇ ਕਰ ਲਿਆ ਤੇ ਇਹਦੇ ਵਿੱਚ ਆਪਾਂ ਮਾਰਾਂਗੇ ਇਸ ਤਰ੍ਹਾਂ ਕੱਟ ਮਾਰਾਂਗੇ। ਇਹਦੇ ਵਿੱਚ ਆਪਾਂ ਭਰਾਂਗੇ ਮਸਾਲਾ। ਚਾਹੇ ਮਸਾਲਾ ਭਰ ਲਾਂਗੇ, ਚਾਹੇ ਉਦਾਂ ਹੀ ਪਾ ਦਾਂਗੇ, ਤੇ ਕੱਟ ਜ਼ਰੂਰ ਮਾਰਾਂਗੇ ਕਿਉਂਕਿ ਇਹਦੇ ਵਿੱਚ ਅੰਦਰ ਤੱਕ ਮਸਾਲਾ, ਲੂਣ ਮਿਰਚ ਜਾਊਗਾ। ਇਸ ਕਰਕੇ ਆਪਾਂ ਇਸ ਤਰ੍ਹਾਂ ਸਾਰੇ ਕੱਟ ਮਾਰ ਲੈਣੇ ਇਦਾਂ। ਆ ਲਓ ਜੀ, ਫਲੀਆਂ ਦੇ ਆਪਾਂ ਕੱਟ ਮਾਰ ਲਏ ਆ ਸਾਰੇ। ਤੇ ਹੁਣ ਆਪਾਂ ਕੁਛ ਕੁ ਮਸਾਲੇ ਜਿਹੜੇ ਪੀਸ ਕੇ ਪਾਉਣ ਵਾਲੇ ਆ, ਰਗੜ ਕੇ ਕੁੰਡੇ 'ਚ ਰਗੜਾਂਗੇ ਤੇ ਉਹਨਾਂ ਨੂੰ ਆਪਾਂ ਰਗੜ ਲੈਨੇ ਆ। ਆ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਕਾਲੀ ਮਿਰਚ। ਅਚਾਰ ਆਪਣਾ ਥੋੜਾ ਹੀ ਆ, ਆਪਾਂ ਚਮਚਾ ਚਮਚਾ ਸਾਰਾ ਮਸਾਲਾ ਪਾਵਾਂਗੇ, ਵੱਧ ਮਸਾਲਾ ਨਹੀਂ ਆਪਾਂ ਪਾਉਣਾ। ਇੱਕ ਚਮਚਾ ਆਪਾਂ ਸੌਂਫ ਪਾ ਲਈ ਆ ਤੇ ਰਾਈ ਵੀ ਆਪਾਂ ਸਾਬਤੀ ਪਾਉਣੀ ਆ। ਆਪਾਂ ਇੱਕ ਚਮਚਾ ਹੀ ਆਪਾਂ ਪਾਵਾਂਗੇ ਮੇਥੇ। ਬਾਕੀ ਮਸਾਲੇ ਆਪਾਂ ਮੋਟੇ ਹੀ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਪੀਹ ਲੈਨੇ। ਹਾਂਜੀ, ਮਸਾਲਾ ਆਪਾਂ ਪੀਸ ਲਿਆ ਵਾ। ਦੇਖੋ, ਗ੍ਰਾਈਂਡਰ ਤੋਂ ਬਿਨਾਂ ਹੀ ਕਿੰਨਾ ਬਰੀਕ ਹੋ ਗਿਆ ਮਸਾਲਾ। ਤੇ ਆਪਾਂ ਸਿਆਲ ਵਿੱਚ ਮਸਾਲਾ ਰੋਸਟ ਕਰਕੇ ਭੁੰਨ ਕੇ ਪੀਹਨੇ। ਅੱਜ ਕੱਲ੍ਹ ਭੁੰਨਣ ਦੀ ਲੋੜ ਨਹੀਂ ਪੈਂਦੀ, ਅੱਜ ਕੱਲ੍ਹ ਧੁੱਪ ਨਾਲ ਹੀ ਵਧੀਆ ਇਹਦੀ ਨਮੀ ਨਿਕਲੀ ਹੁੰਦੀ ਆ। ਤੇ ਵਧੀਆ ਹੋ ਗਿਆ ਆਪਣਾ ਮਸਾਲਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਨੇ ਆ, ਬਾਕੀ ਮਸਾਲੇ ਪਾ ਲਾਂਗੇ। ਇਹ ਆਪਾਂ ਰਾਈ ਪਾ ਲਈ ਤੇ ਇਹ ਪਾ ਲੈਨੇ ਆ ਕਲੌਂਜੀ। ਇੱਕ ਚਮਚਾ ਆਪਾਂ ਇੱਕ ਕਲੌਂਜੀ ਪਾ ਲਈ ਆ। ਇੱਕ ਚਮਚਾ ਆਪਾਂ ਪਾ ਲਾਂਗੇ ਹਲਦੀ ਕਲਰ ਵਾਸਤੇ, ਤੇ 2 ਚਮਚੇ ਪਾਵਾਂਗੇ ਆਪਾਂ ਲੂਣ ਸਵਾਦ ਅਨੁਸਾਰ। ਤੇ ਇਹ ਅਚਾਰ ਦੇ ਵਿੱਚ ਜ਼ਿਆਦਾ ਹੀ ਲੂਣ ਪਾਇਆ ਜਾਂਦਾ ਤੇ ਫੇਰ ਅਚਾਰ ਵਧੀਆ ਰਹਿੰਦਾ, ਵਧੀਆ ਸਾਲੋਂ ਸਾਲ ਤੱਕ ਚੱਲਦਾ ਵਾ। ਤੇ ਆਪਣਾ ਮਸਾਲਾ ਤਿਆਰ ਆ। ਇੰਨੀ ਕੁ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਸਾਲਾ ਆਪਣਾ ਤਿਆਰ ਆ। ਇਹ ਆਪਾਂ ਭਰਾਂਗੇ ਫਲੀਆਂ ਦੇ ਵਿੱਚ।
ਇਸ ਤਰੀਕੇ ਨਾਲ ਆਪਾਂ ਇਹ ਫਲੀਆਂ ਦੇ ਵਿੱਚ ਮਸਾਲਾ ਭਰਾਂਗੇ। ਇਹ ਫਲੀਆਂ ਆਮ ਸ਼ਹਿਰ ਤੋਂ ਨਹੀਂ ਮਿਲਦੀਆਂ, ਕਈਆਂ ਕਈਆਂ ਸ਼ਹਿਰਾਂ 'ਚੋਂ ਮਿਲਦੀਆਂ ਤੇ ਮਿਲਦੀਆਂ ਵੀ ਇਹ ਮੌਲ ਦੇ ਵਿੱਚੋਂ ਮਿਲਦੀਆਂ ਵਾ, ਵੱਡੇ ਮੌਲਾਂ ਦੇ ਵਿੱਚੋਂ। ਤੇ ਜੇ ਤੁਸੀਂ, ਮੇਰੀ ਤੇ ਇਹੋ ਰਿਕੁਐਸਟ ਹੈ ਕਿ ਤੁਸੀਂ ਇਹ ਆਪਦੇ ਘਰ ਵਿੱਚ ਬੂਟਾ ਲਿਆ ਕੇ ਲਾਓ। ਬੂਟੇ ਹੁਣ ਆਮ ਹੀ ਮਿਲ ਜਾਂਦੇ ਆ ਨਰਸਰੀਆਂ ਤੋਂ। ਇਹ ਬੂਟੇ ਕਈ ਕਿਸਮਾਂ ਦੇ ਹੁੰਦੇ ਆ, ਕਈ ਸੜਕਾਂ ਤੇ ਲੱਗੇ, ਉਹਨਾਂ ਨੂੰ ਵੀ ਫਲੀਆਂ ਲੱਗੀਆਂ ਹੁੰਦੀਆਂ ਵਾ, ਪਰ ਉਹ ਫਲੀ ਥੋੜ੍ਹੀ ਕੌੜੀ ਹੁੰਦੀ ਹੈ। ਵੈਸੇ ਅਚਾਰ ਤੇ ਕੌੜੀ ਫਲੀ ਦਾ ਵੀ ਵਧੀਆ ਹੁੰਦਾ ਵਾ, ਪਰ ਸਬਜ਼ੀ ਨਹੀਂ ਖਾਧੀ ਜਾਂਦੀ ਕੌੜੀ ਫਲੀ ਦੀ। ਇਹ ਕਈ ਕਿਸਮਾਂ ਦੇ ਬੂਟੇ ਨੇ, ਇਹਨਾਂ ਦੀਆਂ ਕਿਸਮਾਂ ਦਾ ਆਪਾਂ ਨੂੰ ਵੀ ਨਹੀਂ ਪਤਾ ਕਿ ਕਿੰਨੀਆਂ ਕਿਸਮਾਂ ਏ, ਤੇ ਪਰ ਇਹ ਬਹੁਤ ਗੁਣਕਾਰੀ ਫਲੀ ਹੁੰਦੀ ਹੈ, ਬਹੁਤ ਬੂਟਾ ਗੁਣਕਾਰੀ ਹੁੰਦਾ ਵਾ। ਇਹਨਾਂ ਦੇ ਪੱਤੇ ਤੁਸੀਂ ਛਾਵੇਂ ਸੁਕਾ ਕੇ ਤੇ ਪਾਊਡਰ ਇੱਕ ਚੁੰਡੀ ਤੋਂ ਸ਼ੁਰੂ ਕਰੋ ਤੁਸੀਂ, ਚਮਚੇ ਦਾ ਚੌਥਾ ਹਿੱਸਾ ਰੋਟੀ ਤੋਂ ਬਾਅਦ ਲੈ ਲਿਆ ਕਰੋ। ਹਰ ਬਿਮਾਰੀ ਤੋਂ ਰਾਹਤ ਮਿਲਦੀ ਆ ਇਹਦੇ ਪੱਤਿਆਂ ਦਾ ਪਾਊਡਰ ਖਾਣ ਦੇ ਨਾਲ। ਆਹ ਲਓ ਜੀ, ਫਲੀਆਂ ਆਪਾਂ ਸਾਰੀਆਂ ਭਰ ਲਈਆਂ ਮਸਾਲੇ ਨਾਲ। ਇਹਨੂੰ ਹੁਣ ਆਪਾਂ ਤੜਕਾ ਦੇਵਾਂਗੇ ਹਿੰਗ ਦਾ ਤੇ ਜੀਰੇ ਦਾ, ਤੇਲ ਗਰਮ ਕਰਕੇ। ਤੇ ਤੁਸੀਂ ਪਹਿਲਾਂ ਵੀ ਫਰਾਈ ਕਰ ਸਕਦੇ ਜੋ, ਭਰਨ ਤੋਂ ਪਹਿਲਾਂ ਆਪਾਂ ਫਰਾਈ ਕਰ ਸਕਦੇ। ਹੁਣ ਆਪਾਂ ਫਰਾਈ ਨਹੀਂ ਕਰ ਸਕਦੇ, ਹੁਣ ਆਪਾਂ ਇਦਾਂ ਹੀ ਬੌਲ 'ਚ ਪਾ ਕੇ ਤੇ ਉੱਪਰੋਂ ਦੀ ਤੇਲ ਗਰਮ ਕਰਕੇ ਤੇ ਤੜਕਾ ਹਿੰਗ ਦਾ ਦੇ ਕੇ ਆਪਾਂ ਇਹਨੂੰ ਤੜਕਾ ਦੇ ਦੇਣਾ। ਆ ਜਾਓ ਆਪਾਂ ਗੈਸ ਔਨ ਕਰਕੇ ਤੇ ਹੁਣ ਆਪਾਂ ਤੇਲ ਪਾ ਲਿਆ ਵਾ, ਇਹਦੇ ਵਿੱਚ ਆਪਾਂ ਹਿੰਗ ਪਾ ਲਈ ਆ, ਨਾਲ ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਜੀਰਾ। ਤੇਲ ਆਪਣਾ ਗਰਮ ਹੋ ਗਿਆ ਤੇ ਵੇਖੋ ਜੀਰਾ ਭੁੱਜਦਾ ਪਿਆ, ਤੇਲ ਉਬਾਲੇ ਮਾਰਦਾ, ਤੇ ਇਹਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਾਂਗੇ। ਇਹ ਇੱਕ ਆਪਾਂ ਬਾਉਲ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਇਹ ਸਾਰੀਆਂ ਫਲੀਆਂ ਜਿਹੜੀਆਂ ਆਪਾਂ ਭਰੀਆਂ ਵਾ। ਇਹ ਦੋ ਤਰੀਕਿਆਂ ਨਾਲ ਅਚਾਰ ਬਣਦਾ ਵਾ, ਫਲੀਆਂ ਭਰ ਕੇ ਵੀ ਬਣਦਾ ਤੇ ਫਲੀਆਂ ਨੂੰ ਪਹਿਲਾਂ ਫਰਾਈ, ਭਰਨ ਤੋਂ ਪਹਿਲਾਂ ਫਰਾਈ ਕਰਕੇ, ਭਾਵੇਂ ਤੁਸੀਂ ਜਿੱਦਾਂ ਮਰਜ਼ੀ, ਜਿਹੜਾ ਮਰਜ਼ੀ ਤਰੀਕਾ ਅਪਣਾ ਲਓ। ਤੇ ਫਲੀਆਂ ਨੂੰ ਫਰਾਈ ਕਰਕੇ ਉੱਦਾਂ ਮਸਾਲਾ ਪਾ ਦਿਓ ਉੱਪਰ, ਤੇ ਚਾਹੇ ਤੁਸੀਂ ਇਦਾਂ ਭਰ ਕੇ ਬਣਾ ਸਕਦੇ ਹੋ। ਇਹ ਦੇਖੋ, ਆਪਾਂ ਸਾਰੀਆਂ ਫਲੀਆਂ ਇਹ ਬੌਲ 'ਚ ਪਾ ਲਈਆਂ। ਤੇ ਇਹ ਆਪਾਂ ਜਿਹੜਾ ਤੜਕਾ ਵਾ ਆਪਾਂ ਬਣਾਇਆ ਵਾ ਜੀਰੇ ਦਾ ਤੇ ਹਿੰਗ ਦਾ, ਤੇਲ ਸਾੜ ਕੇ ਆਪਾਂ ਉੱਪਰੋਂ ਦੀ ਪਾ ਦੇਣਾ ਇਹਦੇ ਤੋਂ। ਇਹ ਆਪਣਾ ਅਚਾਰ ਜਿਹੜਾ ਤਿਆਰ ਹੈ। ਇਹਨੂੰ ਦੋ ਧੁੱਪਾਂ ਲਵਾਵਾਂਗੇ ਤੇ ਅਚਾਰ ਆਪਣਾ ਰੈਡੀ ਹੋ ਜਾਊਗਾ। ਇਹਦੇ ਉੱਪਰੋਂ ਦੀ ਜਿਹੜਾ ਆਪਣਾ ਬਚਿਆ ਮਸਾਲਾ, ਇਹ ਆਪਾਂ ਸਾਰਾ ਹੀ ਪਾ ਦੇਣਾ। ਇਹਨੂੰ ਹੁਣ ਠੰਡਾ ਹੋ ਜਾਊਗਾ ਤੇ ਆਪਾਂ ਇੱਕ ਡੱਬੇ 'ਚ ਇਹਨੂੰ ਕੱਢ ਲਾਂਗੇ, ਨਹੀਂ ਆਪਾਂ ਇਸੇ ਬੋਲ 'ਚ ਦੋ ਧੁੱਪਾਂ ਲਵਾ ਲਾਂਗੇ ਤੇ ਫੇਰ ਕੱਢ ਲਾਂਗੇ।
ਤੇ ਆ ਲਓ ਜੀ, ਇਹ ਜਿਹੜੀਆਂ ਸਹਿਜਨ ਦੀਆਂ ਫਲੀਆਂ ਤੇ ਇਹਨੂੰ ਮਰਿੰਗੇ ਦੀਆਂ ਫਲੀਆਂ ਤੇ ਸੁਹਾਂਜਣੇ ਦੀਆਂ ਫਲੀਆਂ ਵੀ ਕਹਿੰਦੇ ਨੇ। ਸੁਹਾਂਜਣੇ ਦੀਆਂ ਫਲੀਆਂ ਦਾ ਅਚਾਰ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।